ਅਸੀਂ ਚੱਲ ਕੇ ਜਿੱਦਾਂ ਹੁੰਦੇ ਆ ਵੀ ਅੱਡੇ ਤੇ ਆਪਦੇ ਚੱਲੋ, ਬੰਦਾ ਜਿਹੜਾ
ਉਹਦਾ ਕੋਈ ਮੈਡੀਕਲ ਨਹੀਂ ਕਰਾਇਆ, ਉੱਤੇ ਕੋਈ ਪਰਚਾ ਨਹੀਂ ਦਿੱਤਾ, ਉਹਨੂੰ ਫੜ ਕੇ ਸਿੱਧਾ ਸਲਾਖਾਂ ਦੇ ਪਿੱਛੇ ਕਰਤਾ। ਇਹ ਕਿੱਥੋਂ ਦਾ ਨਿਆਂ ਹੈ? ਇਹ ਜਵਾਬ ਚਾਹੀਦਾ ਸਾਨੂੰ। ਜਿੱਥੇ ਅਸੀਂ ਕਾਰਵਾਈ
ਕੀ ਨਾਮ ਆ, ਕੀ ਘਟਨਾ ਹੋਈ ਸੀਗੀ?
ਮੇਰਾ ਨਾਮ ਜੀ ਰਾਹੁਲ ਆ। ਮੈਂ ਆਪਦੇ ਪਿੰਡ ਸੀਗਾ ਤੇ ਮੈਂ ਅੱਡੇ ਤੇ ਆਪਦੇ ਬਾਜ਼ਾਰ ਵਿੱਚ ਰੀਚਾਰਜ ਕਰਾਉਣ ਗਿਆ ਤੇ ਉੱਥੇ ਮੁੰਡਿਆਂ ਨੇ ਆ ਕੇ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ। ਪਹਿਲਾਂ ਵੀ ਉਹਨਾਂ ਨੇ ਇੱਕ ਦੋ ਤਿੰਨ ਵਾਰੀ ਇੱਦਾਂ ਕਰਨ ਦੀ ਕੋਸ਼ਿਸ਼ ਕੀਤੀ। ਮੈਂ ਪਹਿਲਾਂ ਵੀ ਦੱਸਿਆ ਪੁਲਿਸ ਨੂੰ, ਪਰ ਉਹਨਾਂ ਨੇ ਗੱਲ ਨਹੀਂ ਗੋਲੀ। ਮੈਂ ਦੂਸਰੀ ਵਾਰੀ ਵੀ ਦੱਸਿਆ, ਉਦੋਂ ਵੀ ਇਹਨਾਂ ਨੇ ਮੈਨੂੰ ਇੱਥੇ ਲੋਹੀਆਂ ਘੇਰਿਆ ਬਾਜ਼ਾਰ 'ਚ, ਪਰ ਮੈਂ ਉਦੋਂ ਮੋਟਰਸਾਈਕਲ ਭਜਾ ਕੇ ਆਪਦੀ ਜਾਨ ਬਚਾਈ। ਤੇ ਆਹ ਤੀਸਰੀ ਵਾਰੀ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀ ਕੋਸ਼ਿਸ਼ ਕੀਤੀ ਆ। ਮੇਰੇ ਉਹਨਾਂ ਨੇ ਇਹ ਉਹਨਾਂ ਕੋਲ ਏਡੀ ਵੱਡੀ ਕੈਂਚੀ ਸੀ, ਉਹ ਮਾਰੀਆਂ, ਕਿਰਚਾਂ ਮਾਰੀਆਂ ਮੇਰੇ ਇੱਥੇ। ਤੇ ਬਾਅਦ ਵਿੱਚ ਮੈਂ ਉੱਥੋਂ ਭੱਜ ਕੇ ਆਪਦੀ ਜਾਨ ਬਚਾਈ। ਮੈਂ ਡਾਕਟਰ ਦੀ ਦੁਕਾਨੇ ਜਾ ਕੇ ਬਹਿ ਗਿਆ। ਇਹਨਾਂ ਨੇ 25-30 ਮੁੰਡੇ ਲਿਆ ਕੇ ਤੇ ਉੱਥੋਂ ਮੈਨੂੰ ਘੇਰਿਆ ਤੇ ਮੌਕੇ ਤੇ ਮੈਨੂੰ SHO ਸਾਹਿਬ ਜੀ ਕੱਢ ਕੇ ਲਿਆਏ ਤੇ ਉਲਟਾ ਉਹਨਾਂ ਨੇ ਲਿਆ ਕੇ ਮੈਨੂੰ ਥਾਣੇ ਦੇ ਹਵਾਲਾਤ 'ਚ ਦੇ ਦਿੱਤਾ ਤੇ ਉਹਨਾਂ ਨੂੰ ਕਹਿੰਦੇ ਵੀ ਤੁਸੀਂ ਜਾ ਕੇ ਪੇ ਹਸਪੀਟਲ ਦਾਖਲ ਹੋ। ਮੇਰਾ ਕੋਈ ਮੈਡੀਕਲ ਨਹੀਂ ਕਰਾਇਆ। ਮੈਨੂੰ ਬਚਿੱਤਰ ਸਿੰਘ ਘੁਵਾੜ ਜੀ ਉੱਥੋਂ ਕੱਢ ਕੇ ਲਿਆਏ। ਉਹਨਾਂ ਨੇ ਆ ਕੇ ਮੈਂ ਕਿਹਾ ਕਿ ਸਾਡੇ ਬੰਦੇ ਨੂੰ ਕੱਢੋ ਤੁਸੀਂ, ਉਹਦੇ ਕੋਈ ਮੈਡੀਕਲ ਨਹੀਂ ਕਰਾਇਆ ਹਲੇ ਤੱਕ। ਮੈਨੂੰ ਹਵਾਲਾਤ ਚੋਂ, ਹਾਂਜੀ।
ਕਢਾ ਕੇ ਲੈਂਦਾ? ਅੱਛਾ ਜੀ।
ਤੇ 3:30 ਵਜੇ ਦਾ ਮੈਨੂੰ ਵਾੜਿਆ ਤੇ ਰਾਤ ਨੂੰ 8 ਵਜੇ ਮੈਨੂੰ ਕੱਢਿਆ ਇਹਨਾਂ ਨੇ। ਹਾਂਜੀ।
ਤੁਹਾਡੇ ਤੇ ਹਮਲਾ ਹੋਇਆ, ਤੁਹਾਨੂੰ ਹੀ ਹਵਾਲਾਤ 'ਚ ਬੰਦ ਕਰ ਦਿੱਤਾ?
ਹਾਂਜੀ।
ਤੁਹਾਡੇ ਤੇ ਕੋਈ ਪਰਚਾ ਦਰਜ ਕੀਤਾ ਜਾਂ ਕੀ ਕੀਤਾ ਸੀ?
ਨਹੀਂ, ਬਿਨਾਂ ਪਰਚੇ ਤੋਂ ਹੀ ਮੈਨੂੰ ਦਰਜ ਕਰਤਾ ਸੀ ਜੀ ਇਹਨਾਂ ਨੇ ਅੰਦਰ ਹਵਾਲਾਤ ਤੇ।
ਫਿਰ?
ਮੈਂ ਆਪਦੀ ਜਾਨ ਬਚਾਉਣ ਦੀ ਬਹੁਤ ਕੋਸ਼ਿਸ਼ ਕੀਤੀ ਆ। ਮੇਰੇ ਕੋਲ ਸੀਸੀਟੀਵੀ ਵੀਡੀਓ ਵੀ ਆ, ਤੁਸੀਂ ਦੇਖ ਸਕਦੇ ਹੋ, ਆ ਦੇਖ ਲਓ।
ਅੱਛਾ ਜੀ, ਵੀਡੀਓ ਦੇ ਵਿੱਚ ਕੀ ਹੈ?
ਵੀਡੀਓ ਵਿੱਚ ਇਹ ਮੁੰਡਾ ਮੈਨੂੰ ਮਾਰਦਾ, ਇਹ ਮੈਨੂੰ ਪੰਜ ਛੇ ਜਣੇ ਆ ਕੇ ਮੈਨੂੰ ਪਏ ਆ। ਆ ਦੇਖ ਸਕਦੇ ਤੁਸੀਂ, ਇਹਨਾਂ ਨੇ ਕੈਂਚੀ ਫੜੀ ਹੋਈ ਆ ਹੱਥ 'ਚ। ਉਲਟਾ ਉੱਪਰੋਂ ਪੁਲਿਸ ਵਾਲੇ ਅੰਕਲ ਜਿਹੜੇ SHO ਸਾਹਿਬ ਸੀ, ਉਹਨਾਂ ਨੇ ਤਾਂ ਮੈਨੂੰ ਉੱਥੋਂ ਕੱਢ ਕੇ ਲਿਆਂਦਾ ਤੇ ਮੈਨੂੰ ਲਿਆ ਕੇ ਉਹਨਾਂ ਨੇ ਹਵਾਲਾ 'ਚ ਦਿੱਤਾ। ਮੇਰੇ ਤੋਂ ਕੋਈ ਬਿਆਨ ਨਹੀਂ ਲਿਆ ਵੀ ਜੇ ਤੇਰੇ ਨਾਲ ਕੀ ਹੋਇਆ, ਤੇਰੇ ਵੀ ਸੱਟ ਲੱਗੀ, ਤੇਰਾ ਮੈਡੀਕਲ ਕਰਾਈਏ ਜਾਂ ਨਹੀਂ, ਇਦਾਂ ਉਹਨਾਂ ਨੇ ਕੋਈ ਗੱਲ ਨਹੀਂ। ਮੈਂ ਅਕਾਲੀ ਦਲ ਦਾ ਵਰਕਰ ਹਾਂ ਜੀ, ਪਤਾ ਨਹੀਂ ਉਹਨਾਂ ਨੂੰ ਕੋਈ ਮੇਰੇ ਨਾਲ ਇਦਾਂ ਦੀ ਰੰਜਿਸ਼ ਸੀ ਜਾਂ ਕੀ। ਹਾਂਜੀ, ਆ ਤੁਸੀਂ ਦੇਖ ਸਕਦੇ ਹੋ ਵੀਡੀਓ ਵਿੱਚ ਵੀ।
ਲੈਂਟਰ ਪਾਤਾ, ਇਹ ਵੀ ਪਾਤਾ। ਇੱਥੇ ਪਹਿਲਾਂ ਹਸਪੀਟਲ ਸੀ ਸਰਕਾਰੀ।
ਠੀਕ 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 ਹੈ, ਗਵਰਨਮੈਂਟ ਦੀ ਆ ਇਹ।
ਹਾਂਜੀ, ਇਹਦਾ ਰਾਮ ਮੂਰਤੀ। ਜੇ ਸਾਡੇ ਸ਼ਰਮਾ ਚੰਗਾ ਰਹਿੰਦਾ ਆਹ ਹੈ ਨਾ ਸ਼ਰਮਾ ਰਾਮਦੱਤ, ਇੱਕ ਦੂਆ ਹੀ ਸ਼ਰਮਾ।
ਨਰੇਸ਼ ਸ਼ਰਮਾ।
ਨਰੇਸ਼ ਸ਼ਰਮਾ ਬੜਾ ਲਾਲੀ।
ਮੈਂ ਉਹਦੇ ਨਾਲ ਲੀਡਰ ਰਿਹਾ।
ਹਾਂਜੀ।
ਮੈਂ ਉਹਦੇ ਨਾਲ ਲੀਡਰ।
ਬਲਵਿੰਦਰ ਸਿੰਘ ਟਿੱਡੂ। ਪ੍ਰਧਾਨ ਨਗਰ ਕੌਂਸਲ ਲੋਹੀਆਂ ਜੀ।
ਠੀਕ ਹੈ।
ਚੌਥੀ ਟਾਈਮ ਉਹ ਕਾਂਗਰਸੀ ਸਰਕਾਰ ਸੀ, ਪਾਸ ਵੀ ਹੋ ਗਿਆ, ਮੁੜ ਕੇ ਫਿਰ।